ਪੰਜਾਬ ਸਰਕਾਰ ਦੇ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਦੇ ਨਿਰਦੇਸ਼ਾਂ ਅਨੁਸਾਰ ਬਦਲੀ ਉਪਰੰਤ ਡਾ.ਪਵਨ ਕੁਮਾਰ ਨੇ ਬਤੌਰ ਸਿਵਲ ਸਰਜਨ ਹੁਸ਼ਿਆਰਪੁਰ ਅੱਜ ਆਪਣਾ ਅਹੁਦਾ ਸੰਭਾਲਿਆ। ਸਿਵਲ ਸਰਜਨ ਦਫ਼ਤਰ ਦੇ ਪ੍ਰੋਗਰਾਮ ਅਫਸਰਾਂ ਅਤੇ ਕਰਮਚਾਰੀਆਂ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਡਾਕਟਰ ਪਵਨ ਕੁਮਾਰ ਇਸ ਤੋਂ ਪਹਿਲਾਂ ਪਦ ਉੱਨਤ ਹੋਣ ਉਪਰੰਤ ਬਤੌਰ ਡਿਪਟੀ ਡਾਇਰੈਕਟਰ ਵਜੋਂ ਪਿਛਲੇ 8 ਮਹੀਨੇ ਤੋਂ ਡਾਇਰੈਕਟੋਰੇਟ ਸਿਹਤ ਤੇ ਪਰਿਵਾਰ ਭਲਾਈ ਵਿਖੇ ਆਪਣੀਆਂ ਸੇਵਾਵਾਂ ਨਿਭਾ ਰਹੇ ਸਨ।
ਸਭ ਤੋਂ ਪਹਿਲਾਂ ਤਾਂ ਮੈਂ ਹੁਸ਼ਿਆਰਪੁਰ ਵਾਸੀਆਂ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਮੈਨੂੰ ਇੱਥੇ ਲੋਕਾਂ ਦੀ ਸਿਹਤ ਦੇ ਪ੍ਰਤੀ ਕੰਮ ਕਰਨ ਦਾ ਮੌਕਾ ਦਿੱਤਾ ਹੈ ਤੇ ਉਸ ਦੇ ਵਿੱਚ ਜਿਹੜੇ ਸਰਕਾਰ ਦੇ ਅਲੱਗ-ਅਲੱਗ ਨੈਸ਼ਨਲ ਪ੍ਰੋਗਰਾਮਸ ਨੇ, ਉਹਨਾਂ ਨੂੰ ਅਸੀਂ ਇਨ ਬਿਨ ਜਿਹੜੇ ਲਾਗੂ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਕਿ ਜਿਹੜੇ ਸਰਕਾਰੀ ਅਦਾਰਿਆਂ ਦੇ ਵਿੱਚ ਆਉਣ ਵਾਲੇ patient the out of pocket expenditure ਜਿਹੜਾ ਹੈ ਕਿ ਜ਼ੀਰੋ ਹੋਵੇ, ਯਾਨੀ ਕਿ ਉਹਨਾਂ ਦਾ ਆਉਣ ਵਾਲਿਆਂ ਦਾ ਫ੍ਰੀ ਇਲਾਜ ਹੋਵੇ, ਫ੍ਰੀ ਟੈਸਟ ਹੋਣ ਤੇ ਫ੍ਰੀ ਉਹਨਾਂ ਦਾ ਸਾਰਾ ਕੁਝ ਜਿਹੜਾ ਟ੍ਰੀਟਮੈਂਟ ਵਗੈਰਾ ਉਹ ਹੋਵੇ।
ਸਰ, ਜਿੱਦਾਂ ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕ ਖੋਲ੍ਹੇ ਆ, ਉਹਨਾਂ ਦਾ ਵੀ ਕੋਈ ਲੋਕਾਂ ਨੂੰ ਉਹਨਾਂ ਬਾਰੇ ਦੱਸੋ।
ਆਮ ਆਦਮੀ ਕਲੀਨਿਕ ਜਿਹੜੇ ਉਹ ਖੋਲ੍ਹੇ ਲੋਕਾਂ ਨੂੰ ਜਿਹੜੀਆਂ ਸਿਹਤ ਸਹੂਲਤਾਂ ਗਰਾਸ ਰੂਟ ਲੈਵਲ ਤੱਕ ਦੇਣ ਦੇ ਲਈ ਇਹ ਜਿਹੜੇ ਖੋਲ੍ਹੇ ਗਏ ਨੇ, ਤਾਂ ਕਿ ਜਿਹੜੇ ਲੋਕ ਜਿਹੜੇ ਕਿ ਅਫੋਰਡ ਨਹੀਂ ਕਰਦੇ, ਉਹਨਾਂ ਨੂੰ ਵੀ ਜਿਹੜੀ ਮੈਡੀਸਨ, ਜਿਹੜੇ ਮਾਈਨਰ ਏਲਮੈਂਟਸ ਹੈ ਉਹਨਾਂ ਦੇ ਵੀ ਤੇ ਜਿਹੜੇ ਛੋਟੇ ਟੈਸਟ ਨੇ, ਮਾਈਨਰ ਟੈਸਟ ਹੈ, ਉਹ ਵੀ ਸਾਰੇ ਉੱਥੇ ਫ੍ਰੀ ਆਫ ਕਾਸਟ ਕੀਤੇ ਜਾਣਗੇ ਤੇ ਦਵਾਈ ਫ੍ਰੀ ਦਿੱਤੀ ਜਾਊਗੀ, ਤਾਂ ਕਿ ਲੋਕਾਂ ਦੀ ਜਿਹੜੀ ਸਿਹਤ ਦਾ ਗਰਾਸ ਰੂਟ ਲੈਵਲ ਤੇ ਆਪਾਂ ਖਿਆਲ ਰੱਖੀਏ, ਤਾਂ ਕਿ ਬੰਦੇ ਬਿਮਾਰ ਨਾ ਹੋਣ।
ਸਰ, ਜਿੱਦਾਂ ਕੋਈ ਸਿਹਤ ਸਹੂਲਤਾਂ, ਜਿਹੜੀਆਂ ਸਿਹਤ ਸੇਵਾਵਾਂ ਆਪਾਂ ਦੇ ਰਹੇ ਹਾਂ ਜ਼ਿਲ੍ਹੇ ਦੇ ਵਿੱਚ, ਜੇਕਰ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਫਿਰ?
ਜੇ ਕਿਸੇ ਨੂੰ ਵੀ ਕੋਈ ਇੱਦਾਂ ਦੀ ਕੋਈ ਸਿਹਤ ਸੰਬੰਧੀ ਕੋਈ ਪ੍ਰੋਬਲਮ ਆਉਂਦੀ ਹੈ ਤੇ ਉਹ ਕਿਸੇ ਵੇਲੇ ਵੀ ਮੈਨੂੰ ਆ ਕੇ ਕੰਟੈਕਟ ਕਰ ਸਕਦੇ ਨੇ, ਕਿਉਂਕਿ ਮੈਂ 24 ਘੰਟੇ।